ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸਬਜ਼ੀ ਬਿਨਾਂ ਪਿਆਜ਼ ਟਮਾਟਰ ਤੋਂ, ਬਹੁਤ ਹੀ ਗਾੜੀ ਗ੍ਰੇਵੀ ਵਾਲੀ ਤੇ ਚਟਪਟੀ ਤੇ ਖਾਣ ਨੂੰ ਬਹੁਤ ਹੀ ਸਵਾਦ ਲੱਗੇਗੀ। ਕੱਚੀ ਖੱਖੜੀ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇੱਕ ਵਾਰ ਇਹ ਸਬਜ਼ੀ ਬਣਾ ਲਓਗੇ ਤੇ ਹਫਤੇ 'ਚ ਦੋ ਵਾਰ ਸਬਜ਼ੀ ਇਹ ਬਣਾਉਣਾ ਪਸੰਦ ਕਰੋਗੇ। ਤੁਹਾਨੂੰ ਇੰਨੀ ਸਬਜ਼ੀ ਇਹ ਪਸੰਦ ਆਏਗੀ ਤੇ ਸਵਾਦ ਲੱਗੇਗੀ। ਤੇ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਦੋ ਗੰਢੀਆਂ ਲਸਣ ਦੀਆਂ ਲਈਆਂ ਨੇ। ਲਸਣ ਅਸੀਂ ਇਸ ਦੇ ਵਿੱਚ ਕਾਫੀ ਸਾਰਾ ਇਸਤੇਮਾਲ ਕਰਾਂਗੇ ਤੇ ਲਸਣ ਨੂੰ ਛਿੱਲ ਕੇ ਤੇ ਇਹਨੂੰ ਆਪਾਂ ਹੁਣ ਕੁੱਟ ਲਾਂਗੇ ਉਖਲੀ ਦੇ ਵਿੱਚ। ਤੇ ਇਸ ਦੇ ਵਿੱਚ ਕੋਈ ਬਾਹਲੇ ਆਪਾਂ ਨੂੰ ਮਸਾਲੇ ਪਾਉਣ ਦੀ ਲੋੜ ਨਹੀਂ, ਤੜਕੇ ਪਾਉਣ ਦੀ ਜ਼ਰੂਰਤ ਨਹੀਂ। ਸਿੰਪਲ ਜਿਹੀ ਸਬਜ਼ੀ ਤੇ ਬਹੁਤ ਹੀ ਸਵਾਦ ਲੱਗੂਗੀ। ਤੇ ਇਸ ਦੇ ਵਿੱਚ ਦੋ ਹਰੀਆਂ ਮਿਰਚਾਂ ਪਾ ਲਾਂਗੇ, ਇਹਨਾਂ ਨੂੰ ਵੀ ਅਸੀਂ ਕੁੱਟ ਲਾਂਗੇ। ਹੁਣ ਅਸੀਂ ਇਸ ਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ। ਇੱਕ ਚਮਚ ਲਾਲ ਮਿਰਚ ਦਾ ਪਾ ਲਾਂਗੇ, ਅੱਧਾ ਚਮਚ ਅਸੀਂ ਇਸ ਦੇ ਵਿੱਚ ਹਲਦੀ ਦਾ ਪਾ ਲਾਂਗੇ ਤੇ ਨਮਕ ਅੱਧਾ ਚਮਚ। ਨਮਕ ਆਪਾਂ ਸਵਾਦ ਅਨੁਸਾਰ ਹੀ ਪਾਵਾਂਗੇ ਇਸ ਦੇ ਵਿੱਚ। ਤੇ 2.5 ਚਮਚ ਇਸ ਦੇ ਵਿੱਚ ਧਨੀਆ ਮਸਾਲੇ ਦੇ ਪਾਵਾਂਗੇ। ਸਿੰਪਲ ਜਿਹੇ ਮਸਾਲੇ ਆਪਾਂ ਪਾਵਾਂਗੇ, ਕੋਈ ਇਸ ਦੇ ਵਿੱਚ ਲੰਬਾ ਚੌੜਾ ਕੁਝ ਕਰਨ ਦੀ ਜ਼ਰੂਰਤ ਨਹੀਂ। ਤੇ ਆਪਾਂ ਇਸ ਦੇ ਵਿੱਚ ਅੱਧੀ ਕੌਲੀ ਪਾਣੀ ਦੀ ਪਾ ਲਾਂਗੇ ਇਹਨਾਂ ਮਸਾਲਿਆਂ ਦੇ ਵਿੱਚ। ਤੇ ਇਸ ਤਰ੍ਹਾਂ ਮਸਾਲਿਆਂ ਨੂੰ ਭਿਉਂ ਕੇ ਰੱਖਣ ਨਾਲ ਜਿਹੜੇ ਮਸਾਲੇ ਆ ਵਧੀਆ ਫੁੱਲ ਜਾਂਦੇ ਆ ਤੇ ਖੁਸ਼ਬੂ ਵਧੀਆ ਆਉਂਦੀ ਹੈ। ਤੇ ਥੋੜ੍ਹੇ ਸਮੇਂ ਵਾਸਤੇ ਆਪਾਂ ਇਹਨਾਂ ਮਸਾਲਿਆਂ ਨੂੰ ਇਸ ਤਰੀਕੇ ਰੱਖ ਲਾਂਗੇ। ਕੜਾਹੀ ਦੇ ਵਿੱਚ ਆਪਾਂ ਹੁਣ ਪਾਵਾਂਗੇ ਤੇਲ। ਇਹ ਵੱਡੇ 4 ਚਮਚ ਲਿਆ ਸਰ੍ਹੋਂ ਦਾ ਤੇਲ ਤੇ ਤੇਲ ਨੂੰ ਅਸੀਂ ਗਰਮ ਹੋਣ ਵਾਸਤੇ ਰੱਖ ਦਿੱਤਾ ਹੈ। ਇੱਥੇ ਮੈਂ 1 ਕਿਲੋ ਕੱਚੀ ਖੱਖੜੀ ਲਈ ਏ। ਖੱਖੜੀ ਆਪਾਂ ਸਖਤ ਵਾਲੀ ਲੈਣੀ ਹੈ। ਜਿੰਨੀ ਸਖਤ ਹੋਏਗੀ ਖੱਖੜੀ ਤੇ ਕੱਚੀ ਹੋਏਗੀ, ਓਨੀ ਹੀ ਸਬਜ਼ੀ ਆਪਣੀ ਵੱਧ ਸਵਾਦ ਬਣ ਕੇ ਤਿਆਰ ਹੋਏਗੀ। ਆਪਾਂ ਇਸ ਦਾ ਛਿਲਕਾ ਖੱਖੜੀ ਦਾ ਉਤਾਰ ਲਾਂਗੇ। ਤੇ ਇੱਥੇ ਮੈਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹਾਂਗੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਹੈ, ਤੁਹਾਡੇ ਇੱਕ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਖੱਖੜੀਆਂ ਦਾ ਹੁਣ ਸੀਜ਼ਨ ਚੱਲਦਾ ਪਿਆ, ਤੁਸੀਂ ਖੱਖੜੀ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਆਪਾਂ ਖੱਖੜੀ ਨੂੰ ਵਿੱਚੋਂ ਕੱਟ ਲਾਂਗੇ ਤੇ ਜੋ ਇਸ ਦਾ ਬੀਜ ਹੈ ਇਹ ਆਪਾਂ ਚਮਚ ਦੇ ਨਾਲ ਕੱਢ ਲਾਂਗੇ। ਇਹ ਸਬਜ਼ੀ ਬਣਾਉਣੀ ਬਹੁਤ ਹੀ ਸਿੰਪਲ ਹੈ ਤੇ ਸੌਖੀ ਤੇ ਬਹੁਤ ਜਲਦੀ ਬਣ ਕੇ ਵੀ ਤਿਆਰ ਹੋ ਜਾਂਦੀ, ਕੁਝ ਖਾਸ ਸਮਾਂ ਨਹੀਂ ਲੱਗਦਾ ਤੇ ਖਾਣ ਨੂੰ ਜਿਹੜਾ ਇਸ ਦਾ ਟੇਸਟ ਹੈ ਨਾ, ਉਹ ਤਾਂ ਫਿਰ ਜ਼ਬਰਦਸਤ ਹੈ। ਖੱਖੜੀ ਨੂੰ ਪਹਿਲਾਂ ਆਪਾਂ ਲੰਬੇ ਪੀਸ ਦੇ ਵਿੱਚ ਕੱਟ ਲਾਂਗੇ, ਫਿਰ ਆਪਾਂ ਇਸ ਦੇ ਛੋਟੇ ਛੋਟੇ ਪੀਸ ਕਰ ਲਾਂਗੇ, ਜਿਸ ਤਰ੍ਹਾਂ ਆਪਾਂ ਆਲੂ ਕੱਟਦੇ ਹਾਂ। ਤੇ ਸਾਈਜ਼ ਅਸੀਂ ਇਸ ਦਾ ਮੀਡੀਅਮ ਹੀ ਰੱਖਾਂਗੇ, ਛੋਟਾ ਸਾਈਜ਼ ਹੀ ਰੱਖਾਂਗੇ ਖੱਖੜੀ ਦੇ ਪੀਸ ਦਾ। ਤੇ ਸਾਰੀ ਖੱਖੜੀ ਆਪਾਂ ਇਸੇ ਤਰੀਕੇ ਨਾਲ ਕੱਟ ਕੇ ਤਿਆਰ ਕਰ ਲਾਂਗੇ। ਪੀਸ ਤੁਸੀਂ ਦੇਖ ਸਕਦੇ ਹੋ, ਛੋਟੇ ਨੇ ਤੇ ਪਤਲੇ ਨੇ, ਠੀਕ ਸਾਈਜ਼ ਹੈ, ਨਾ ਹੀ ਬਹੁਤਾ ਮੋਟਾ ਹੈ ਤੇ ਨਾ ਹੀ ਪਤਲਾ ਹੈ। ਇੰਨੀ ਸਾਈਜ਼ ਦੇ ਆਪਾਂ ਨੂੰ ਜਿਹੜੀ ਖੱਖੜੀ ਚਾਹੀਦੀ ਹੈ, ਪੀਸ ਚਾਹੀਦੇ ਆ। ਤੇਲ ਪੂਰਾ ਗਰਮ ਹੋ ਚੁੱਕਿਆ ਹੈ ਤੇ ਤੇਲ ਦੇ ਵਿੱਚੋਂ ਧੂੰਆਂ ਤੁਸੀਂ ਦੇਖ ਸਕਦੇ ਹੋ ਨਿਕਲਣ ਲੱਗਿਆ ਹੈ ਤੇ ਇੰਨਾ ਤੇਲ ਅਸੀਂ ਗਰਮ ਕਰਨਾ ਹੈ। ਤੇ ਇਸ ਦੇ ਵਿੱਚ ਇੱਕ ਚਮਚ ਜੀਰੇ ਦਾ ਅਸੀਂ ਪਾ ਲਾਂਗੇ। ਜੀਰੇ ਨੂੰ ਹੁਣ ਚੰਗੀ ਤਰ੍ਹਾਂ ਅਸੀਂ ਇਸ ਦੇ ਵਿੱਚ ਸਾੜ ਲਾਂਗੇ।
ਤੇ ਗੈਸ ਫਲੇਮ ਅਸੀਂ ਇੱਥੇ ਹਾਈ ਹੀ ਰੱਖਾਂਗੇ। ਤੇ ਜੋ ਆਪਾਂ ਮਸਾਲੇ ਭੇ ਕੇ ਰੱਖੇ ਸੀ ਲਸਣ ਦੇ ਵਿੱਚ, ਇਹ ਹੁਣ ਪਾ ਲਾਂਗੇ। ਜਿੰਨਾ ਤੇਲ ਵੱਧ ਗਰਮ ਹੋਏਗਾ, ਉਨੇ ਹੀ ਜਿਹੜੇ ਮਸਾਲੇ ਆ ਆਪਣੇ ਵੱਧ ਟੇਸਟ ਨਿਕਲ ਕੇ ਆਏਗਾ ਮਸਾਲਿਆਂ ਦਾ। ਤੇ ਗੈਸ ਫਲੇਮ ਅਸੀਂ ਇੱਥੇ ਹਾਈ ਰੱਖਾਂਗੇ। ਤੇ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਅਸੀਂ ਪਾ ਲਾਂਗੇ, 3 ਤੋਂ 4 ਚਮਚ ਹੈਗਾ ਪਾਣੀ ਦਾ। ਤੇ ਹੁਣ ਅਸੀਂ ਇਹਨਾਂ ਮਸਾਲਿਆਂ ਨੂੰ 5 ਤੋਂ 7 ਮਿੰਟ ਵਾਸਤੇ ਗੈਸ ਫਲੇਮ ਹਾਈ ਤੇ ਪਕਾਉਣਾ ਹੈ, ਜਦ ਤੱਕ ਇਸ ਦੇ ਵਿੱਚੋਂ ਵਧੀਆ ਖੁਸ਼ਬੂ ਨਹੀਂ ਆਉਣਾ ਸ਼ੁਰੂ ਹੋ ਜਾਂਦੀ। ਜਿੰਨੇ ਮਸਾਲੇ ਵਧੀਆ ਪੱਕਣਗੇ, ਉਨੀ ਹੀ ਸਬਜ਼ੀ ਵੱਧ ਸਵਾਦ ਬਣ ਕੇ ਤਿਆਰ ਹੋਏਗੀ। ਤੇਲ ਆਪਣਾ ਫੁੱਲ ਗਰਮ ਹੋਣਾ ਚਾਹੀਦਾ, ਫਿਰ ਹੀ ਆਪਾਂ ਇਸ ਦੇ ਵਿੱਚ ਜਿਹੜੇ ਮਸਾਲੇ ਪਾਉਣੇ ਆ, ਜਿਹੜੇ ਆਪਾਂ ਭਿਉਂ ਕੇ ਰੱਖਣੇ ਆ। ਤੇ ਤੁਸੀਂ ਦੇਖ ਸਕਦੇ ਹੋ 5 ਤੋਂ 7 ਮਿੰਟ ਹੋ ਗਏ ਆ ਮਸਾਲਿਆਂ ਨੂੰ ਭੁੰਨਦਿਆਂ ਹੋਇਆਂ ਨੂੰ, ਤੇ ਇਸ ਦੀ ਜਿਹੜੀ ਖੁਸ਼ਬੂ ਹੈ ਬਹੁਤ ਜ਼ਬਰਦਸਤ ਆਉਣ ਲੱਗੀ ਹੈ। ਤੇ ਪੂਰੇ ਜਿਹੜੇ ਮਸਾਲੇ ਆ ਪੱਕ ਕੇ ਤਿਆਰ ਹੋ ਗਏ ਨੇ ਤੇ ਤੇਲ ਛੱਡ ਦਿੱਤਾ ਹੈ। ਤੇ ਹੁਣ ਅਸੀਂ ਇਸ ਦੇ ਵਿੱਚ ਖੱਖੜੀ ਪਾ ਲਾਂਗੇ। ਚੰਗੀ ਤਰ੍ਹਾਂ ਅਸੀਂ ਹੁਣ ਇਸ ਨੂੰ ਮਿਲਾ ਲਾਂਗੇ। ਅੱਧੀ ਕੌਲੀ ਅਸੀਂ ਹੁਣ ਇਸ ਦੇ ਵਿੱਚ ਪਾਣੀ ਦੀ ਪਾ ਲਾਂਗੇ। ਤੇ ਹੁਣ ਅਸੀਂ 5 ਤੋਂ 7 ਮਿੰਟ ਵਾਸਤੇ ਗੈਸ ਫਲੇਮ ਹਾਈ ਰੱਖਣੀ ਹੈ ਤੇ ਅਸੀਂ ਇਹਨੂੰ ਢੱਕ ਕੇ ਪਕਾਉਣਾ ਹੈ 5 ਤੋਂ 7 ਮਿੰਟ ਵਾਸਤੇ। ਹੁਣ ਸਬਜ਼ੀ ਨੂੰ ਢੱਕ ਕੇ 4 ਤੋਂ 5 ਮਿੰਟ ਵਾਸਤੇ ਅਸੀਂ ਪਕਾਵਾਂਗੇ। ਤੇ 4 ਤੋਂ 5 ਮਿੰਟ ਹੋ ਗਏ ਨੇ ਸਬਜ਼ੀ ਨੂੰ ਪੱਕਦਿਆਂ ਹੋਇਆਂ ਨਾ, ਤੇ ਗੈਸ ਫਲੇਮ ਹਾਲੇ ਹਾਈ ਹੈ ਤੇ ਤੁਸੀਂ ਹਾਲੇ ਪੀਸ ਬਹੁਤ ਸਖਤ ਨੇ। ਤੇ ਅਸੀਂ ਹੁਣ ਗੈਸ ਫਲੇਮ ਬਿਲਕੁਲ ਲੋ ਤੇ ਕਰ ਦਿਆਂਗੇ। ਫਿਰ ਢੱਕ ਕੇ ਸਬਜ਼ੀ ਨੂੰ ਫਿਰ ਅਸੀਂ ਹੁਣ ਪਕਾਵਾਂਗੇ। 7 ਤੋਂ 8 ਮਿੰਟ ਦਾ ਸਮਾਂ ਲੱਗ ਜਾਏਗਾ ਸਬਜ਼ੀ ਨੂੰ ਪਕਾਉਂਦੇ ਹੋਇਆਂ। ਤੇ ਗੈਸ ਫਲੇਮ ਤੁਸੀਂ ਦੇਖ ਸਕਦੇ ਹੋ ਪੂਰੀ ਸਿਮ ਤੇ। ਇਹ ਜਿੰਨੀ ਹੁਣ ਸਿਮ ਤੇ ਪੱਕੇਗੀ, ਉਨੀ ਹੀ ਇਸ ਦੀ ਗਾੜੀ ਗ੍ਰੇਵੀ ਹੋਏਗੀ ਤੇ ਸਬਜ਼ੀ ਵਿੱਚ ਜਿਹੜੇ ਮਸਾਲੇ ਆ ਪੂਰੇ ਜਾਣਗੇ ਵਿੱਚ। ਤੇ ਇਹ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਪੀਸ ਤੁਸੀਂ ਦੇਖ ਸਕਦੇ ਹੋ ਪੂਰੇ ਨਰਮ ਹੋ ਗਏ ਨੇ ਤੇ ਬਹੁਤ ਹੀ ਗਾੜੀ ਗ੍ਰੇਵੀ ਵਾਲੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਤੇ ਬਹੁਤ ਹੀ ਇਸ ਦੇ ਵਿੱਚ ਜਿਹੜੀ ਖੁਸ਼ਬੂ ਹੈ ਨਾ, ਬਹੁਤ ਜ਼ਬਰਦਸਤ ਆਉਣ ਲੱਗੀ ਹੈ। ਤੇ ਇਹ ਆਪਣੀ ਕੱਚੀ ਖੱਖੜੀ ਦੀ ਸਬਜ਼ੀ ਬਹੁਤ ਹੀ ਗਾੜੀ ਗ੍ਰੇਵੀ ਵਾਲੀ ਬਿਨਾਂ ਪਿਆਜ਼ ਟਮਾਟਰ ਤੋਂ ਸਬਜ਼ੀ ਬਣ ਕੇ ਤਿਆਰ ਹੋਈ ਹੈ, ਪੂਰੀ ਚਟਪਟੀ। ਤੇ ਇੱਕ ਵਾਰ ਤੁਸੀਂ ਕੱਚੀ ਖੱਖੜੀ ਦੀ ਸਬਜ਼ੀ ਜ਼ਰੂਰ ਇਸ ਸੀਜ਼ਨ 'ਚ ਬਣਾ ਕੇ ਦੇਖਿਓ, ਫਿਰ ਸਾਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਸ ਦਾ ਟੇਸਟ ਕਿਸ ਤਰ੍ਹਾਂ ਲੱਗਿਆ। ਜੇਕਰ ਤੁਹਾਨੂੰ ਮੇਰੇ ਥੋੜ੍ਹੀ ਜਿਹੀ ਵੀ ਰੈਸਪੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਆਪਣਾ ਕਮੈਂਟ ਬਾਕਸ 'ਤੇ ਲਿਖ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕੱਚੀ ਖੱਖੜੀ ਦੀ ਸਬਜ਼ੀ ਬਣਾਉਣ ਦੀ ਮੇਰੀ ਰੈਸਪੀ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।